ਫੇਸਬੁੱਕ ਦੇ ਉੱਤੇ ਪਾਲੀ ਭੁਪਿੰਦਰ ਸਿੰਘ ਨਾਂ ਦੀ ਇੱਕ ਆਈਡੀ ਹੈਗੀ ਆ, ਪਾਲੀ ਭੁਪਿੰਦਰ, ਉਹਨਾਂ ਨੇ ਆਪਣੀ ਪ੍ਰੋਫਾਈਲ ਫੋਟੋ ਵੀ ਲਾ ਰੱਖੀ ਆ ਸੈਕਸ਼ਨ ਦੇ ਵਿੱਚ। ਤੇ ਇਹਨਾਂ ਨੇ ਇੱਕ ਦਿਨ ਪਹਿਲਾਂ ਪੋਸਟ ਪਾਈ ਆ ਸੁਖਬੀਰ ਬਾਦਲ ਦੇ ਬਾਰੇ ਤੇ ਥੱਲੇ ਆ ਵੱਡੀ ਸਾਰੀ ਫੋਟੋ ਦਿੱਤੀ ਆ ਵਾਂਟਡ ਲਿਖ ਕੇ ਸੁਖਬੀਰ ਬਾਦਲ ਦੇ, ਤੇ ਬੜਾ ਸਾਰਾ ਇੱਕ ਇਹਨਾਂ ਨੇ ਲੇਖ ਲਿਖਿਆ ਤੇ ਇਹ ਲੇਖ ਆ ਉਹ ਧਿਆਨ ਮੰਗਦਾ ਆ। ਕਹਿੰਦੇ ਮੈਨੂੰ ਇਸ ਬੰਦੇ ਨਾਲ ਈਰਖਾ ਹੋ ਰਹੀ ਹੈ। ਚਲੋ ਲੇਖ ਪੜ੍ਹਨ ਤੋਂ ਪਹਿਲਾਂ ਮੈਂ ਦੱਸ ਦਿਆਂ ਭੁਪਿੰਦਰ ਸਾਹਿਬ ਦੀ ਜਦੋਂ ਮੈਂ ਪ੍ਰੋਫਾਈਲ ਦੇਖੀ ਤਾਂ ਇਹ ਹੈਗੇ ਨੇ ਪ੍ਰੋਫੈਸਰ ਨੇ Punjab University Chandigarh, art and drama ਜਿਹੜਾ ਡਿਪਾਰਟਮੈਂਟ ਹੈਗਾ ਉਹਦੇ ਵਿੱਚ ਕ੍ਰੀਏਟਿਵ ਰਾਈਟਰ ਕਹਿੰਦੇ ਮੈਂ ਹੈਗਾ ਆ, ਤੇ ਬਾਕੀ ਇਸ ਡਿਪਾਰਟਮੈਂਟ ਦੇ ਵਿੱਚ ਇਹ ਪ੍ਰੋਫੈਸਰ ਨੇ। ਤੇ ਲਿਖਦੇ ਹੈਗੇ ਨੇ ਵੀ ਮੈਨੂੰ ਸੁਖਬੀਰ ਬਾਦਲ ਨਾਲ ਈਰਖਾ ਹੋ ਰਹੀ ਹੈ, ਕੁਝ ਨਹੀਂ ਕਰਦਾ ਪਰ ਫਿਰ ਵੀ ਸਦਾ ਚਰਚਾ ਵਿੱਚ ਰਹਿੰਦਾ ਹੈ। ਇਹ ਕਿਸੇ ਦੀ ਗੱਲ ਨਹੀਂ ਕਰਦਾ ਪਰ ਸਾਰੇ ਇਸੇ ਦੀ ਗੱਲ ਕਰਦੇ ਨੇ। ਆਰਾਮ ਨਾਲ ਆਪਣੇ ਕੰਮ ਧੰਦਿਆਂ 'ਚ ਤੁਰਿਆ ਫਿਰਦਾ ਤੇ ਇੱਧਰ ਪੂਰੇ ਪੰਜਾਬ ਦੀ ਰਾਜਨੀਤੀ ਇਸ ਦੇ ਆਲੇ ਦੁਆਲੇ ਤੁਰੀ ਫਿਰਦੀ ਹੈ। ਇੱਥੇ ਮੈਂ ਵਿਰਾਮ ਲੈਣਾ ਤੇ ਇੱਥੇ ਮੈਂ ਆਪਣਾ ਹੁਣ ਕਰਦਾ ਕਮੈਂਟ ਥੋੜ੍ਹਾ ਜਿਹਾ। ਮੈਨੂੰ ਨਾ ਆਹ ਤਿੰਨ ਚਾਰ ਲਾਈਨਾਂ ਪੜ੍ਹ ਕੇ ਉਹ ਜਿਹੜਾ ਹੁੰਦਾ ਨਾ ਕਿ ਉਹ ਬੇਸ਼ਰਮ ਬੰਦਾ ਕਹਿੰਦੇ ਜਿਹਦੇ ਪਿਛਵਾੜੇ ਰੁੱਖ ਉੱਗਿਆ ਆਉਂਦਾ, ਤੇ ਕੋਈ ਪੁੱਛਦਾ ਉਹਨੂੰ ਤੇ ਉਹ ਕਹਿੰਦਾ ਲੈ ਫੇਰ ਕੀ ਹੋਇਆ ਜੇ ਰੁੱਖ ਉੱਗਿਆ ਆਇਆ, ਵੀ ਮੈਂ ਛਾਵੇਂ ਬੈਠੂੰ ਇਹਦੇ, ਆਨੰਦ ਮਾਣੂ ਛਾਂ ਦਾ। ਤੇ ਉਹ ਹਾਲ ਮੈਨੂੰ ਇੱਥੇ ਪਾਲੀ ਭੁਪਿੰਦਰ ਸਿੰਘ ਉਹਨਾਂ ਦਾ ਲੱਗਦਾ ਇੱਥੇ। ਯਾਨੀ ਯਾਰ ਉਹ ਬੰਦੇ ਨੂੰ ਲਾਹਨਤਾਂ ਪੈ ਰਹੀਆਂ ਨੇ ਉਹਦੀਆਂ ਕਰਤੂਤਾਂ ਕਰਕੇ। ਈਰਖਾ ਸੁਖਬੀਰ ਬਾਦਲ ਤੋਂ ਇਹਨਾਂ ਨੂੰ ਹੋ ਰਹੀ ਆ ਭੁਪਿੰਦਰ ਉਹਨਾਂ ਨੂੰ, ਵੀ ਉਹਦੀ ਚਰਚਾ ਕਿਉਂ ਇੰਨੀ ਹੋ ਰਹੀ ਹੈ, ਵੀ ਉਹਨੂੰ ਲਾਹਨਤਾਂ ਪੈ ਰਹੀਆਂ ਨੇ। ਠੀਕ ਹੈ, ਸਦਾ ਕੁਝ ਨਹੀਂ ਕਰਦਾ, ਸਦਾ ਚਰਚਾ 'ਚ ਰਹਿੰਦਾ ਹੈ। ਕੁਝ ਕਿਉਂ ਨਹੀਂ ਕਰਦਾ? ਐਡਾ ਵੱਡਾ ਉਹਨੇ ਡਰਾਮਾ ਰਚਿਆ 2 ਆਪਣੇ ਦਸੰਬਰ ਪਿਛਲੇ ਸਾਲ, ਮਾਫੀਨਾਮੇ ਵਾਲਾ ਡਰਾਮਾ, ਉਹ ਤੋਂ ਬਾਅਦ ਹੀ ਉਹਦੀ ਚਰਚਾ ਹੋਈ ਹੈ, ਨਹੀਂ ਤਾਂ ਉਹਨੂੰ ਬੇਰਾਂ ਵੱਟੇ ਨਹੀਂ ਸੀ ਪੁੱਛਦਾ ਕੋਈ ਸੁਖਬੀਰ ਬਾਦਲ ਨੂੰ। ਹੈ ਇਹ ਜਦੋਂ ਸਰਕਾਰ ਸੀ 2017 ਤੱਕ ਇਹਨਾਂ ਦੀ, 25 ਸਾਲ ਰਾਜ ਕਰਨ ਦੇ ਦਮਗੱਜੇ ਮਾਰਦਾ ਹੁੰਦਾ ਸੀਗਾ ਤੇ ਲੋਕਾਂ ਨੇ 2017 ਦੇ ਵਿੱਚ ਪੰਜਾਬੀਆਂ ਨੇ ਵਿਰੋਧੀ ਧਿਰ 'ਚ ਨਹੀਂ ਬੈਠਣ ਜੋਗਾ ਛੱਡਿਆ, ਸਿੱਧਾ ਹੀ ਸਰਕਾਰ ਤੋਂ ਲਾਹ ਕੇ ਤੀਏ ਨੰਬਰ ਤੇ ਪਹੁੰਚਾਇਆ ਇਹਨੂੰ। 2022 ਦੇ ਵਿੱਚ 3 ਸੀਟਾਂ ਰਹਿ ਗਈਆਂ ਇਹਨਾਂ ਦੀਆਂ। ਸਰਕਾਰ ਬਣਾਉਣ ਵਾਸਤੇ ਘੱਟੋ ਘੱਟ 59 ਸੀਟਾਂ ਚਾਹੀਦੀਆਂ ਨੇ ਤੇ ਉਹ ਜਿਹੜੀਆਂ ਸੀਗੀਆਂ ਵੀ ਇਹਨਾਂ ਕੋਲ, ਭਾਵੇਂ ਬੀਜੇਪੀ ਦੇ ਨਾਲ ਗੱਠਜੋੜ ਸੀਗਾ, but still they had around 59 60 seats. ਤੇ 2000 ਆਪਣੇ 17 ਦੇ ਵਿੱਚ 18 ਰਹਿ ਗਈਆਂ ਸੀਟਾਂ ਤੇ 2022 ਚ 3 ਰਹਿ ਗਈਆਂ। ਅੱਜ 2025 ਹੈ ਤੇ 25 ਦੇ ਵਿੱਚ ਇਹਨਾਂ ਦੀ ਅੱਧੀ ਸੀਟ ਰਹਿ ਗਈ ਹੈ ਤਿੰਨਾਂ ਤੋਂ। ਉਹ ਜਿਹੜਾ ਬੰਗਿਆਂ ਵਾਲਾ MLA ਸੀਗਾ ਉਹ ਝਾੜੂ ਪਾਰਟੀ ਜਾ ਵੜਿਆ, ਜਿਹੜਾ ਇਆਲੀ ਹੈ ਇਹਨਾਂ ਦਾ MLA ਉਹ ਬਾਗੀ ਹੋ ਗਿਆ ਟੋਟਲੀ, ਇਹਨਾਂ ਦੇ ਖਿਲਾਫ ਚਲਿਆ ਗਿਆ। ਤੀਸਰਾ ਜਿਹੜਾ ਸੁਖਬੀਰ ਬਾਦਲ ਦਾ ਸਾਲਾ ਸੀਗਾ ਉਹ ਵੀ ਬਾਗੀ ਕਿਸਮ ਦਾ ਸੁਰ ਜਿਹੜਾ ਹੈਗਾ ਅਲਾਪੀ ਫਿਰਦਾ ਆ। ਸੋ ਉਹਦੀ ਸੀਟ ਮੈਂ ਚਲੋ ਪਾ ਦਿੰਦਾ ਇਹਨਾਂ ਨੂੰ। ਤੇ ਤੁਸੀਂ ਕਹਿੰਦੇ ਹੋ ਇਹ ਕੁਝ ਵੀ ਨਹੀਂ ਕਰਦਾ ਤੇ ਫਿਰ ਵੀ ਚਰਚਾ 'ਚ ਰਹਿੰਦਾ।
ਚਰਚਾ ਹੁਣ ਇਹ ਕਰਤੂਤਾਂ ਕਰਕੇ ਰਹਿੰਦਾ, ਇਹ ਆਰਾਮ ਨਾਲ ਆਪਣੇ ਕੰਮ ਧੰਦਿਆਂ 'ਚ ਤੁਰਿਆ ਫਿਰਦਾ। ਇੱਧਰ ਪੂਰੇ ਪੰਜਾਬ ਦੀ ਰਾਜਨੀਤੀ ਇਹਦੇ ਦੁਆਲੇ ਕਹਿੰਦੇ ਤੁਰੀ ਫਿਰਦੀ ਹੈ। ਕਿੱਥੇ ਤੁਰੀ ਫਿਰਦੀ ਯਾਰ ਪੰਜਾਬ ਦੀ ਰਾਜਨੀਤੀ? ਇਹਦੀ ਰਾਜਨੀਤੀ ਇਹਦੇ ਆਲੇ ਦੁਆਲੇ ਤਾਂ ਤੁਰੀ ਫਿਰਦੀ ਹੁੰਦੀ ਅਗਰ ਇਹ ਕੋਈ ਕਿੰਗ ਮੇਕਰ ਹੁੰਦਾ, ਵੀ ਮਿਨੋਰਟੀ ਗਵਰਨਮੈਂਟ ਕਿਸੇ ਦੀ ਆ ਪੰਜਾਬ 'ਚ ਆਈ ਹੁੰਦੀ। 92 ਸੀਟਾਂ ਲੈ ਕੇ ਅਗਲੇ ਬੈਠੇ ਨੇ, 92 ਤੋਂ ਵੀ 94 ਹੋ ਗਏ ਉਹਨਾਂ ਦੇ ਝਾੜੂ ਵਾਲਿਆਂ ਦੇ, ਠੀਕ ਹੈ। ਲੋਕ ਸਭਾ ਚੋਣਾਂ ਹੋਈਆਂ ਨੇ ਪਿਛਲੇ ਸਾਲ 8-9 ਮਹੀਨੇ ਪਹਿਲਾਂ, ਉਹਦੇ 'ਚ ਲੋਕਾਂ ਨੇ ਦੱਸਤਾ ਵੀ ਝਾੜੂ ਹਾਰ ਰਿਹਾ ਤੇ ਆਊਗਾ ਕੌਣ? ਸੁਖਬੀਰ ਬਾਦਲ ਚੌਥੇ ਨੰਬਰ ਦੀ ਪਾਰਟੀ ਬਣਾ ਕੇ ਰੱਖਤੀ ਲੋਕਾਂ ਨੇ। ਉਹਨੂੰ ਪੁੱਛ ਕੇ ਤਾਂ ਦੇਖੋ, ਉਹਨੂੰ ਤਾਂ ਪਿੱਸੂ ਪਏ ਹੋਏ ਨੇ ਸੁਖਬੀਰ ਬਾਦਲ ਦੀ। ਤੁਸੀਂ ਕਹਿੰਦੇ ਹੋ ਆਰਾਮ ਨਾਲ ਤੁਰਿਆ ਫਿਰਦਾ ਉਹ, ਜੇ ਆਰਾਮ ਨਾਲ ਤੁਰਿਆ ਫਿਰਦਾ ਤੇ ਅੱਜ ਜਿੰਨਾ ਕੁਝ ਉਹਨੇ ਪੜਪੰਚ ਰਚਿਆ ਆ, ਇਹ ਰਚਣ ਦੀ ਉਹਨੂੰ ਲੋੜ ਹੀ ਨਹੀਂ ਸੀਗੀ। ਲਾਹਨਤਾਂ ਦਾ ਉਹ ਇਸ ਵੇਲੇ ਪਾਤਰ ਬਣਿਆ ਹੋਇਆ ਤੇ ਤੁਸੀਂ ਯਾਰ ਤਾਰੀਫ ਕਰ ਰਹੇ ਹੋ। ਇਹ ਪੰਜਾਬ ਦਾ ਮੈਂ ਕਹੂੰਗਾ ਇੰਟੈਲੈਕਚੁਅਲ ਵਰਗ ਹੈ ਇਹ, ਪਾਲੀ ਭੁਪਿੰਦਰ ਹੋਣਾ ਵਰਗਾ। ਸ਼ਰਮ ਆ ਯਾਰ, ਹੱਦ ਆ। ਮੀਨਸ ਵੀ ਕਿਸ ਟਾਈਪ ਦੇ ਬੰਦੇ ਵੀ ਤੁਰੇ ਫਿਰਦੇ ਹੈਗੇ ਨੇ। ਤੁਹਾਡੇ ਨਾਲੋਂ ਤਾਂ ਮਹਾਰਾਜ ਆਮ ਪੰਜਾਬੀ ਚੰਗਾ, ਜਿਹੜਾ ਸਿੱਖ ਜਿਹੜਾ ਸਮਝਦਾ ਵੀ ਸੁਖਬੀਰ ਬਾਦਲ ਤੇ ਬਾਦਲ ਪਰਿਵਾਰ ਨੇ ਕਿਵੇਂ ਸਿੱਖ ਸਿਧਾਂਤ, ਸਿੱਖਾਂ ਦੇ ਅਦਾਰੇ ਨੇ ਜਿਹੜੇ, ਐਵੇਂ ਥੋੜ੍ਹਾ ਉਹਨਾਂ ਨੂੰ ਖਤਮ ਕਰਕੇ ਰੱਖਤਾ, ਜਿਨ੍ਹਾਂ ਨੂੰ ਸਰਕਾਰ ਆਪਣੇ MLA ਜਿਤਾ ਕੇ 60 ਤੇ ਕੁਰਸੀ ਤੇ ਬਿਠਾਇਆ ਤੇ ਅੱਜ ਉਹ ਜ਼ੀਰੋ ਕਰਕੇ ਰੱਖਤੇ। ਜਾਣੀ ਉਹਨਾਂ ਦੀ ਜਿਹੜਾ ਤੁਹਾਡਾ ਲੈਵਲ ਹੈ ਸਮਝਣ ਦਾ, ਇੰਟੈਲੈਕਚੁਅਲ ਲੈਵਲ ਤੁਹਾਡੇ ਨਾਲੋਂ ਕਿਤੇ ਵੱਧ ਹੈ ਭੁਪਿੰਦਰ ਸਾਹਿਬ। ਕੇਂਦਰ ਸਰਕਾਰ, ਸੂਬਾ, ਵਿਰੋਧੀ ਬੁਲਾਰੇ ਸਾਰੇ A to Z ਜਿਹੜੇ ਹੈਗੇ ਨੇ, ਗੱਲ ਕੀ ਸਾਰਿਆਂ ਦਾ ਇੱਕ ਹੀ ਟਾਰਗੇਟ ਹੈ, ਸੁਖਬੀਰ ਬਾਦਲ। ਕੇਂਦਰ ਦਾ ਕੀ ਟਾਰਗੇਟ ਹੈ ਸੁਖਬੀਰ ਬਾਦਲ? ਕੇਂਦਰ ਨੇ ਸ਼ਿਕੂ ਲੈਣਾ ਸੁਖਬੀਰ ਬਾਦਲ ਦੇ ਪੱਲੇ ਹੈ ਕੀ ਕੇਂਦਰ ਕੋਲ? ਕੇਂਦਰ ਤੀਏ ਨੰਬਰ ਦੀ ਪਾਰਟੀ ਬਣ ਗਿਆ ਹੋਇਆ ਲੋਕ ਸਭਾ ਚੋਣਾਂ ਦੇ ਵਿੱਚ, ਠੀਕ ਹੈ। ਉਹਨਾਂ ਨੇ ਦੱਸ ਸੁਖਬੀਰ ਬਾਦਲ ਤੋਂ ਕੀ ਲੈਣਾ ਹੈ? ਸਾਰੇ ਸੂਬੇ ਦੇ ਵਿੱਚ ਕਿੰਨੇ ਸੂਬਿਆਂ 'ਚ BJP ਦੀ ਸਰਕਾਰ ਹੈ? ਕੇਂਦਰ ਦਾ ਆਪਣੇ ਸੁਖਬੀਰ ਬਾਦਲ ਨੇ ਕੇਂਦਰ ਨੂੰ ਕਾਬੂ ਕਰਨਾ ਹੁੰਦਾ ਨਾ, ਜਿੰਨੀ ਇਹਨੇ ਕਰਪਸ਼ਨ ਕੀਤੀ ਹੈ ਸੁਖਬੀਰ ਬਾਦਲਾਂ ਨੇ 10 ਸਾਲ ਦੇ ਵਿੱਚ, 31,000 ਕਰੋੜ ਦਾ ਤਾਂ ਅਨਾਜ ਘੁਟਾਲਾ ਹੀ ਹੈ 2016 ਦੇ ਵਿੱਚ, ਜਿਹੜਾ ਇਹਨਾਂ ਨੇ ਲੋਨ ਲੈ ਕੇ ਤੇ ਕਵਰ ਕੀਤਾ ਆ, ਉਹਦੇ ਵਿੱਚ ਹੁਣ ਨੂੰ ਸੁਖਬੀਰ ਬਾਦਲ ਅੰਦਰ ਦਿੱਤਾ ਹੁੰਦਾ ਕੇਂਦਰ ਨੇ। ਅੱਗੇ ਦੇਖੋ ਹੋਰ ਬੇਸ਼ਰਮੀ ਵਾਲਾ ਕਮੈਂਟ, ਜੇ ਇੰਨੇ ਲੋਕ ਮੇਰੇ ਪਿੱਛੇ ਪਏ ਹੁੰਦੇ ਤਾਂ ਮੈਂ ਜਿਉਂਦੇ ਜੀ ਅਮਰ ਹੋ ਗਿਆ ਹੁੰਦਾ। ਦੁਰ ਫਿੱਟੇ ਮੂੰਹ ਯਾਰ, ਖਾਲੀ ਭੁਪਿੰਦਰੇ ਕਹਿ ਮੈਂ ਇਹਨੂੰ। ਕਹਿੰਦੇ ਲੱਗਦਾ ਹੁਣ ਪੰਜਾਬ ਦੇ ਲੋਕਾਂ ਕੋਲ ਕੋਈ ਕੰਮ ਨਹੀਂ ਰਿਹਾ, ਹੋਰ ਇੱਕੋ ਹੀ ਕੰਮ ਰਹਿ ਗਿਆ, ਸੁੱਖੇ ਦੀ ਚਰਚਾ। ਲਾਹਨਤ ਤਾਂ ਪਾਉਣੀ ਆ, ਚਰਚਾ ਥੋੜ੍ਹਾ, ਲਾਹਨਤ ਤਾਂ ਪੈ ਰਹੀਆਂ ਨੇ ਯਾਰ ਉਹਨੂੰ। ਔਰ ਖਤਮ ਹੋ ਗਿਆ ਪੋਲੀਟੀਕਲੀ ਅੱਜ ਉਹ ਬੰਦਾ, ਜਿਵੇਂ ਉਹ ਕਹਿੰਦਾ ਹੁੰਦਾ ਸੀ ਨਾ ਦੀਪ ਸਿੱਧੂ ਵੀ ਹੋਂਦ ਦਾ ਸਵਾਲ ਆ, ਹੋਂਦ ਦਾ ਸਵਾਲ ਨਹੀਂ, ਹੋਂਦ ਖਤਮ ਹੋ ਗਈ। ਉਹਨੂੰ ਪਤਾ ਸੁਖਬੀਰ ਬਾਦਲ ਨੂੰ, ਉਹ ਤਰਲੇ ਮਾਰ ਰਿਹਾ ਉਹ ਵੀ ਮੈਂ ਬਚ ਜਾਵਾਂ ਕਿਵੇਂ ਨਾ ਕਿਵੇਂ ਬਚ ਜਾਵਾਂ, ਪਰ ਜਿਹੜਾ ਵੀ ਉਹ ਕੋਸ਼ਿਸ਼ ਕਰਦਾ ਬਚਣ ਦੀ ਤੇ ਹੋਰ ਡੁੱਬਦਾ ਜਾ ਰਿਹਾ ਉਹ, ਤੇ ਤੁਸੀਂ ਉਹਦੇ ਸੋਹਲੇ ਪੜ੍ਹ ਰਹੇ ਹੋ। ਅੱਜ ਕਿਸੇ ਨੂੰ ਇੰਨਾ ਰੱਬ ਨਹੀਂ ਚਾਹੀਦਾ, ਮੋਕਸ਼ ਨਹੀਂ ਚਾਹੀਦਾ, ਕਹਿੰਦੇ ਹੋਰ ਕੁਝ ਨਹੀਂ ਚਾਹੀਦਾ ਜਿੰਨਾ ਸਭ ਨੂੰ ਸੁਖਬੀਰ ਬਾਦਲ ਚਾਹੀਦਾ। ਤੁਹਾਨੂੰ ਚਾਹੀਦਾ ਜਨਾਬ, ਬਾਕੀਆਂ ਵਾਸਤੇ ਉਹ ਲਾਹਨਤਾਂ ਦਾ ਪਾਤਰ ਆ।
ਕਿਸੇ ਨੂੰ ਉਹ ਅਕਾਲੀ ਦਲ ਤੋਂ ਬਾਹਰ ਚਾਹੀਦਾ, ਕੋਈ ਅੰਦਰ ਚਾਹੀਦਾ, ਕੋਈ ਛਾਂਗਿਆ, ਉਹਨੂੰ ਛਾਂਗਿਆ ਜਾਣਾ ਚਾਹੁੰਦਾ ਹੈ, ਕਿਸੇ ਨੂੰ ਥੱਲੇ ਲੱਗਿਆ ਜਾਣਾ ਚਾਹੁੰਦਾ, ਪਤਾ ਨਹੀਂ ਕੀ ਕੋਈ ਲਿਖਿਆ ਹੋਰ ਯਾਰ। ਤੇ ਹਾਲੇ ਤਾਂ ਮੈਨੂੰ ਪਤਾ ਨਹੀਂ ਜੇ 11 ਮੁਲਕਾਂ ਦੀ ਪੁਲਿਸ ਦੇ ਨਾਲ ਨਾਲੋਂ ਇੰਟਰਪੋਲ, ਨਾਸਾ, ਟਰੰਪ ਤੇ ਯੂਕਰੇਨ ਨੂੰ ਵੀ ਚਾਹੀਦਾ ਹੋਵੇ। ਜਾਣੀ ਲੇਖ ਦਾ ਲੈਵਲ ਦੇਖੋ ਤੁਸੀਂ ਯਾਰ। ਅੱਜ ਕੇਂਦਰ ਤੇ ਪੰਜਾਬ ਦੀ ਰਾਜਨੀਤੀ ਦਾ ਸਟਾਕ ਮਾਰਕੀਟ ਵਿੱਚ ਇੰਨਾ ਪੈਸਾ ਨਹੀਂ ਲੱਗਿਆ ਜਿੰਨਾ ਇਸ ਬੰਦੇ ਨੂੰ ਵਾਪਸ ਆਉਣ ਤੋਂ ਰੋਕਣ ਤੇ ਲੱਗਿਆ। ਵਾਪਸ ਆਉਣ ਤੋਂ ਰੋਕਿਆ ਕਿਹਨੇ ਉਹਨੂੰ ਵੀ? ਇਹ ਤਾਂ ਚੰਗਾ ਭਲਾ ਸੀਗਾ ਪਾਵਰ ਦੇ ਵਿੱਚ। ਅਗਰ ਤੁਸੀਂ ਸਿਆਣੇ ਹੁੰਦੇ ਤਾਂ ਤੁਸੀਂ ਐਨਾਲਿਸਿਸ ਕਰਦੇ ਵੀ ਇਹਨਾਂ ਦੇ ਹਾਲਾਤ ਇੰਨੇ ਮਾੜੇ ਕਿਉਂ ਹੋਏ ਨੇ ਸੁਖਬੀਰ ਬਾਦਲ ਉਹਨਾਂ ਦੇ, ਲਗਾਤਾਰ ਗ੍ਰਾਫ ਡਿੱਗਦਾ ਕਿਉਂ ਜਾ ਰਿਹਾ ਆ। ਠੀਕ ਹੈ, 2012-17 ਤੋਂ ਬਾਅਦ ਇਹ ਲਗਾਤਾਰ ਫ੍ਰੀ ਫਾਲ ਆ। ਇਸ ਬੰਦੇ ਨੂੰ ਵਾਪਸ ਆਉਣ ਤੋਂ ਕਿਹਨੇ ਰੋਕਿਆ? ਇਹ ਬੰਦੇ ਨੇ ਯਾਨੀ ਜੋ ਘਾਣ ਕੀਤਾ ਜਿਹੜੇ ਸਿੱਖਾਂ ਦੇ, ਸਿਆਸਤ ਚਲੋ ਅਲੱਗ ਰਹਿ ਗਈ, ਜਿਹੜੀਆਂ ਇਹਦੀ ਚਰਚਾ ਹੋ ਰਹੀ ਆ ਔਰ ਲਾਹਨਤਾਂ ਪੈ ਰਹੀਆਂ ਨੇ, ਜਿਹਨੂੰ ਤੁਸੀਂ ਐਪਰੀਸ਼ੀਏਟ ਕਰ ਰਹੇ ਹੋ ਇੱਥੇ ਖਾਲੀ ਭੁਪਿੰਦਰ ਜੀ, ਉਹ ਇਸ ਕਰਕੇ ਪੈ ਰਹੀਆਂ ਨੇ ਵੀ ਇਹਨੇ ਜਿਹੜਾ ਸਿੱਖਾਂ ਦੇ ਤਿੰਨ ਮੇਨ ਅਦਾਰੇ, ਸੰਸਥਾਵਾਂ ਮੈਂ ਕਹਿ ਲਵਾਂ ਇੰਸਟੀਟਿਊਸ਼ਨ, ਸਭ ਤੋਂ ਸੁਪਰੀਮ ਅਕਾਲ ਤਖਤ ਸਾਹਿਬ, SGPC ਤੇ ਫੇਰ ਹੈ ਸ਼੍ਰੋਮਣੀ ਅਕਾਲੀ ਦਲ, ਤਿੰਨਾਂ ਨੂੰ ਉਹਨਾਂ ਨੇ ਬਰਬਾਦ ਕਰਕੇ ਰੱਖਤਾ ਹੈ। ਤੇ ਜੇਕਰ ਇਹਨੇ ਜਾਣਾ ਹੀ ਨਹੀਂ ਸੀਗਾ ਜਿਹੜਾ ਤੁਸੀਂ ਕਹਿ ਰਹੇ ਹੋ, ਲੋਕਾਂ ਨੇ ਇਹਨਾਂ ਨੂੰ ਘਰੇ ਹੀ ਨਹੀਂ ਸੀ ਬਿਠਾਉਣਾ ਹੈਗਾ ਜੇ ਇਹ ਬੰਦਿਆਂ ਵਾਂਗਣ ਕੰਮ ਕਰਦੇ। ਤੁਸੀਂ ਕਹਿੰਦੇ ਹੋ ਵਾਪਸ ਆਉਣ ਤੋਂ ਵੀ ਜਿਹੜਾ ਹੈਗਾ ਆ ਰੋਕਣ ਤੇ ਜ਼ੋਰ ਲੱਗਿਆ ਹੋਇਆ ਹੈ। ਸਭ ਦਾ ਬਾਣੀਏ ਨੇ ਜੱਟ ਢਾਹ ਲਿਆ, ਉਹਦਾ ਪੈ ਦਾ ਪਤਾ ਨਹੀਂ ਕੀ ਅੱਗੇ ਹੈਗਾ ਵਾਲਾ ਹਾਲ ਆ। ਇਸ ਤੋਂ ਵੱਧ ਇਸ ਵੇਲੇ ਦੀ ਰਾਜਨੀਤੀ ਵਿੱਚ ਥੱਲੇ ਕੌਣ ਡਿੱਗਿਆ ਹੋਊ, ਪਰ ਇੰਨਾ ਹੋਊਗਾ ਕਿ ਕਿਸ ਪਾਰਟੀ ਦੇ ਨੇਤਾ ਜਬ ਰੋਤੇ हैं तो ਹਾਈ ਕਮਾਨ कहता है ਚੁੱਪ ਹੋ ਜਾ ਵਰਨਾ ਸੁਖਬੀਰ ਆ ਜਾਏਗਾ। ਦੁਰ ਫਿਟੇ ਮੂੰਹ। ਔਰ ਹਰਦੂ ਲਾਹਨਤਾਂ ਜਿਹੜੀਆਂ ਇਸ ਬੰਦੇ ਦੀ ਆ ਸ਼ੇਅਰ ਕਰ ਰਹੇ ਨੇ ਤੇ ਇਹਨੂੰ ਐਪਰੀਸ਼ੀਏਟ ਕਰ ਰਹੇ ਨੇ ਇਸ ਬੰਦੇ ਦੀ ਪੋਸਟ ਨੂੰ। ਯਾਨੀ ਜਿਹੋ ਜਿਹੀ ਮੈਂ ਕਹੂੰਗਾ ਕੋਕੋ ਉਹੋ ਜਿਹੇ ਨਿਆਣੇ, ਮੈਂ ਇਹ ਕਹੂੰਗਾ। ਆਹ ਲੈਵਲ ਹੈ ਸਾਡੇ ਇੰਟੈਲੈਕਚੁਅਲ ਜਿਹੜਾ ਬੌਧਿਕ ਤੌਰ ਤੇ ਕੰਗਾਲ ਹੋ ਚੁੱਕੇ ਆ। ਆਮ ਜਨਤਾ ਤਾਂ ਹੈਗੀ ਉਹ ਹੈਗੀ ਹੈ, ਪ੍ਰੋਫੈਸਰ ਵੀ ਇਹਨਾਂ ਦਾ ਹਾਲਾਤ ਦੇਖ ਲਓ ਤੁਸੀਂ ਕੀ ਹੈਗਾ ਹੈ। ਉਹਦਾ ਸਾਰਾ ਡਰਾਮਾ ਧਰਿਆ ਧਰਾਇਆ ਰਹਿ ਗਿਆ ਜੋ ਕੁਛ ਉਹਨੇ ਕੀਤਾ ਸੀਗਾ। ਹੈਂ, ਚੁਣਦੀ ਆ ਜੀ ਇਹ SGPC ਦੇ ਮੈਂਬਰ ਚੁਣਦੇ ਹੈਗੇ ਨੇ ਜਥੇਦਾਰਾਂ ਨੂੰ, ਸਭ ਨੂੰ ਪਤਾ ਜਥੇਦਾਰਾਂ ਨੂੰ ਕੌਣ ਚੁਣਦਾ ਆ, ਤੇ ਕੱਪੜਿਆਂ ਵਾਂਗ ਉਹਨੇ ਜਥੇਦਾਰ ਬਦਲੇ ਹੈਗੇ ਨੇ। ਸ਼ਰਮ ਦਾ ਘਾਟਾ, ਪਾਲੀ ਖਾਲੀ ਭੁਪਿੰਦਰ।